ਤੀਆਂ ਵੇ ਲਵਾਉਣ ਵਾਲਿਓ ਵੀਰ ਨੋ ਸੋਡੀ ਜੀਵੇ ਪੁੱਤਾਂ ਦੀ ਜੋੜੀ। ਤੀਆਂ ਵੇ ਲਵਾਉਣ ਵਾਲਿਓ ਵੀਰ ਨੋ ਸੋਡੀ ਜੀਵੇ ਪੁੱਤਾਂ ਦੀ ਜੋੜੀ। ਸਾਉਣ ਵੀਰ ਇਕੱਠੀਆਂ ਕਰੇ ਭਾਦੋ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ ਚੰਦਰੀ ਵਿਛੋੜੇ ਪਾਵੇ।
ਵੰਡਾਂ ਸੀਰਨੀ ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ।
ਦੱਬ ਕੇ ਬੋਲੋ ਭਾਈ, ਨਾਲ ਨਾਲ ਵਾਲੀਆਂ ਬੋਲ ਪਊਗਾ।
ਪਾਵੇ ਸਾਉਣ ਵੀਰ ਇਕੱਠੀਆਂ ਕਰੇ ਭਾਦੋ ਚੰਦਰੀ ਵਿਛੋੜੇ ਪਾਵੇ।
ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ।
ਤਰ ਜਾਣੀਆਂ ਧੀਆਂ ਦੇ, ਜਿੱਥੇ ਕੁੜੀਓ ਆਪਾਂ ਖੜੀਆਂ ਉੱਥੇ ਤਰੋ ਚੰਗੇੜ ਕੁੜੀਓ ਮਾਵਾਂ ਨੀ ਮਾਵਾਂ ਵਾਜਾ ਨੇਰ ਕੁੜੀਓ ਮਾਵਾਂ ਨੀ ਮਾਵਾਂ ਵਾਜਾ ਨੇਰ ਕੁੜੀਓ ਮਾਵਾਂ ਨੀ।
ਮੁੜ ਗਈ ਵੀਰਾ ਕੁਛ ਪੁੰਨ ਕਰ ਦੇ, ਕਾਲੀ ਘਾਟ ਨਾ ਤੇ ਕੋਲ ਮੁੜ ਗਈ ਵੀਰਾ ਕੁਛ ਪੁੰਨ ਕਰ ਦੇ। ਓ ਬਾਲੀ ਗੜਾ ਪੁੰਨ ਕੀਤਾ ਵੀਰ ਮੇਰੇ ਧਰਮੀ ਨੇ, ਦੋ ਗੜਾ ਪੁੰਨ ਕੀਤਾ ਵੀਰ ਮੇਰੇ ਧਰਮੀ ਨੇ।
ਬੂਟਾ ਤੂੰ ਤਾਂ ਵੀਰਾ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ। ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾ, ਰੱਤੀ ਫਰਕ ਨਾ ਪਾਵਾਂ ਤੇਰੀ
ਮਾਮਾ ਤੇਰੀ ਲੱਗੀ ਦਾ ਹੁਣ ਕੇ ਗਾਦਰਾ ਤੇਰੀ ਲੱਗੀ ਦਾ।
ਕਾਲੀ ਕੁੜਤੀ ਸਜੇ ਜੰਜੀਰੀ ਆਉਣ ਜਾਣ ਨੂੰ ਪਾਵਾਂ ਆਪਣੇ ਵੀਰੇ ਦੀ, ਝੂਠੀ ਨਾ ਖਾਵਾਂ ਆਪਣੇ ਵੀਰੇ ਦੀ, ਝੂਠੀ ਨਾ ਖਾਵਾਂ ਆਪਣੇ ਵੀਰੇ ਦੀ, ਝੂਠੀ ਨਾ ਖਾਵਾਂ ਆਪਣੇ ਵੀਰੇ ਦੀ।
ਮੈਂ ਕਿ ਨੇੜੇ ਰੱਖਿਆ ਕਰੋ।
ਕੋਰਾ ਕਾਗਜ਼ ਲੀਲੀ ਸਾਰੀ ਇੱਕ ਪਾਵਾਂ ਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ
ਲਾਵਾਂ ਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ ਡੀਕਾਂ ਵੀਰ ਦੀਆਂ, ਨੂੰ ਜਾਗ ਨਾ ਲਾਵਾਂ ਡੀਕਾਂ ਵੀਰ ਦੀਆਂ।
ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਹਰੇ ਹਰੇ ਘਾਹ ਉੱਤੇ ਉੱਡਣ ਪਮੀਰੀਆਂ, ਵੀ ਵੀਰੋ ਭੈਣਾਂ ਮੰਗਣ ਜੰਜੀਰੀਆਂ।
ਕੋਲੀ ਘਰ ਵੇ ਜਿਨ੍ਹਾਂ ਦੇ ਕੋਲ ਕੋਲੀ ਖੇਤ ਸੁਣੀ ਦੀਆਂ ਨਿਆਈਆਂ, ਬਈ ਜੱਟਾਂ ਦੇ ਪੁੱਤ ਸਾਧੂ ਬਣ ਗਏ, ਜੱਟਾਂ ਦੇ ਪੁੱਤ ਸਾਧੂ ਬਣ ਗਏ, ਸਿਰ ਤੇ ਜਟਾਂ ਰਖਾਈਆਂ, ਬਈ ਲੈ ਕੇ ਗੋਪੀਏ ਚੜ ਗਏ ਮਨੇ ਤੇ, ਲੈ ਕੇ ਗੋਪੀਆ ਚੜ ਗਏ ਮਨੇ ਤੇ, ਚਿੜੀਆਂ ਖੂਬ ਉਡਾਈਆਂ ਡਿੱਗਦੇ ਪੂਰਨ ਨੂੰ, ਪਰੀਆਂ ਬੋਚਣ ਆਈਆਂ ਡਿੱਗਦੇ ਪੂਰਨ ਨੂੰ, ਪਰੀਆਂ।
ਜਿੱਥੇ ਪਹਿਲਾਂ ਮੰਗੀ ਸੀ ਨੀ ਮੈਂ ਉਸੇ ਪਿੰਡ ਵਿਆਹੀ ਜਿੱਥੇ ਸ਼ੱਕਰ ਵੰਡੀ ਸੀ। ਵੇ ਤੂੰ ਮੰਗਿਆ ਜਾਵੇਂਗਾ, ਵੇ ਤੂੰ ਵਿਆਹਿਆ ਜਾਵੇਂਗਾ, ਮੇਰੇ ਵਰਗੀ ਨੀ ਤੇ ਆਉਣੀ ਮੁੰਡਿਆ ਇੱਥੇ ਆਵੇਂਗਾ, ਮੇਰੇ ਵਰਗੀ ਨੀ ਤੇ ਆਉਣੀ ਮੁੰਡਿਆ ਇੱਥੇ ਆਵੇਂਗਾ। ਸਾਰੇ ਮੇਰੇ ਨੇ ਕਰੇਲੇ ਲਿਆਂਦੇ, ਸੱਸ ਮੇਰੀ ਨੇ ਤੜਕੇ ਮੇਰੇ ਵੱਲ ਆਏ ਪਤੀਲਾ ਖੜਕੇ ਨੀ ਮੇਰੇ ਆਏ ਪਤੀਲਾ। ਸਾਰੇ ਮੇਰੇ ਨੇ ਪਤਾਸੇ ਲਿਆਂਦੇ, ਸੱਸ ਮੇਰੀ ਨੇ ਮੰਡੇ ਮੇਰੇ ਵੱਲ ਆਏ ਲਫਾਫਾ ਟੰਗੇ ਨੀ ਮੈਂ ਆਏ ਲਫਾਫਾ ਟੰਗੇ। ਸੱਸ ਮੇਰੀ ਬੜੀ ਕਪੱਤੀ, ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ।
ਸੰਨਾ ਨੀ ਸੰਨਾ ਭਰਿਆ ਅਚਾਰ ਦਾ, ਕਿਸੇ ਨੂੰ ਕੀ ਪਤਾ ਭੂਆ ਭਤੀਜੀ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਭੂਆ ਭਤੀਜੀ ਦੇ ਪਿਆਰ ਦਾ।
ਸੱਸ ਸੱਸ ਮੇਰੀ ਦਾ ਐਡਾ ਜੋੜਾ, ਵਿੱਚੋਂ ਨਿਕਲੀ ਜੂੰ ਨੀ ਸੱਸੇ ਕੰਜਰੀਏ ਮੈਂ ਨਾ ਤੇਰੀ, ਤੂੰ ਨੀ ਸੱਸੇ ਕੰਜਰੀਏ ਮੈਂ ਨਾ ਤੇਰੀ।
ਪਾਕਿਸਤਾਨ ਦਾ ਮੇਰੀ ਨੂੰ ਫੌਜੀ ਲੈ ਗਿਆ।
ਕੇ ਲਿਆਂਦਾ ਆੜੂ ਨੀ ਭੂਆ ਐਸ਼ ਕਰੇ ਫੁੱਫੜ ਲਾ ਝਾੜੂ ਨੀ ਭੂਆ ਐਸ਼ ਕਰੇ ਫੁੱਫੜ ਲਾਵੇ ਚਾ। ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦਾ, ਖੱਟ ਕੇ ਲਿਆਂਦੇ ਛੋਲੇ ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂ ਓਲੇ ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂ ਹਾਏ ਓਲੇ ਨੀ ਮੈਂ ਸੱਸ।
ਲੱਗੀਆਂ ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕੇ ਆਂਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਨੀ ਜਿਹੜੀ ਆਪਣੀ ਤਾਰੋ ਹੈ ਨਾ ਤਾਰੋ, ਉਹ ਕੱਲ ਉਹ ਕੱਲ ਆਪਣੀ ਪੋਤੀ ਨੂੰ ਲੈ ਕੇ ਬਾਜ਼ਾਰ ਗਈ। ਬਈ ਪੋਤੀ ਤਾਂ ਹਲਵਾਈ ਦੀ ਦੁਕਾਨ ਤੇ ਜਾ ਕੇ ਅੜ ਗਈ, ਕਹਿੰਦੀ ਮੈਂ ਤਾਂ ਲੱਡੂ ਖਾਣਾ ਹੈ। ਤਾਰੋ ਕਹਿੰਦੀ ਛੱਡ ਪਰਾਂ, ਲੱਡੂ ਵੀ ਕੋਈ ਖਾਣ ਚੀਜ਼ ਹੈ, ਤੂੰ ਬਰਫੀ ਖਾ, ਰਸਗੁੱਲਾ ਖਾ, ਜਲੇਬੀ ਖਾ। ਤਾਰੋ ਕਹਿੰਦੀ ਨਾ, ਮੈਂ ਤਾਂ ਲੱਡੂ ਹੀ ਖਾਣਾ ਹੈ। ਜਦ ਹੀ ਭਾਈ ਨੇ ਇੱਧਰ ਮੂੰਹ ਕਰਿਆ, ਤਾਰੋ ਨੇ ਚੱਕ ਕੇ ਲੱਡੂ ਆਪਣੀ ਪੋਤੀ ਨੂੰ ਦਿੱਤਾ। ਭਾਈ ਵੀ ਪੂਰਾ ਖਚਰਾ ਸੀ, ਭਾਈ ਨੇ ਮਾਰੀ ਅੱਖ, ਕਹਿੰਦਾ ਇੱਥੇ ਲੱਡੂ ਰੱਖ ਦੇ।
ਕੱਲ ਜਿਹੜੀ ਆਪਣੀ ਬਈ ਭੂਆ ਆ ਗਈ ਨਾ, ਉਹ ਗਈ ਫੁੱਫੜ ਨਾਲ ਬਾਜ਼ਾਰ। ਬਈ ਭੂਆ ਨੇ ਤਾਂ ਕਰਤਾ ਐਡਾ ਕੱਪੜਿਆਂ ਦਾ ਬਿੱਲ। ਬਈ ਬਾਅਦ ਚੋਂ ਭੂਆ ਕਹਿੰਦੀ, ਮੈਂ ਤਾਂ ਕੁਲਫੀ ਖਾਣੀ ਆ। ਫੁੱਫੜ ਕਹਿੰਦਾ, ਨਾ, ਮੇਰੇ ਕੋਲ ਨਹੀਂ ਹੈਗੇ ਪੈਸੇ। ਬਾਅਦ ਚੋਂ ਭੂਆ ਲੱਗੀ ਫੁੱਫੜ ਨੂੰ ਮਨਾਉਣ, ਤੂੰ ਮੇਰਾ ਰਾਜਾ, ਮੈਂ ਤੇਰੀ ਰਾਣੀ, ਕੱਢ ਪੈਸੇ, ਮੈਂ ਕੁਲਫੀ ਖਾਣੀ।
ਆਪਾਂ ਕਿਹੜੀ ਪਾਈਏ? ਕਿਸੇ ਦਾ ਮਾਇਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ, ਮੇਰੇ ਮਾਈ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ।
ਨਿੱਕੀ ਕੀ ਕਰਦਾ? ਗੋਲ
ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ।
ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।